ਸਤਿਨਾਮ ਵਾਹਿਗੁਰੂ ਸਾਹਿਬ ਜੀ। ਆਸਾ ਮਹੱਲਾ ਪੰਜਵਾਂ। ਜਾ ਪ੍ਰਭ ਕੀ ਹੋ ਚੇਰੁਲੀ ਸੋ ਸਭ ਤੇ ਊਚਾ, ਸਭ ਕਿਛ ਤਾ ਕਾ ਕਾਂਢੀਐ ਥੋਰਾ ਅਰ ਮੂਚਾ। ਜੀ ਪ੍ਰਾਣ ਮੇਰਾ ਧਨੋ ਸਾਹਿਬ ਕੀ ਮਣੀਆ, ਨਾਮ ਜਿਸੈ ਊਜਲੀ ਤਿਸ ਦਾਸੀ ਗਣੀਐ। ਰਹਾਉ। ਵੇ ਪ੍ਰਵਾਹੋ ਆਨੰਦ ਮੈਂ ਨਉ ਮਾਨਕ ਹੀਰਾ, ਰਜੀ ਧਾਈ ਸਦਾ ਸੁਖ ਜਾ ਕਾ ਤੂੰ ਮੀਰਾ। ਸਖੀ ਸਹੇਰੀ ਸੰਗ ਕੀ ਸੁਮਤ ਦ੍ਰਿੜਾਵੋ, ਸੇਵਹੁ ਸਾਧੂ ਭਾਉ ਕਰੋ ਤਉ ਨਿਧ ਹਰ ਪਾਵੋ। ਸਗਲੀ ਦਾਸੀ ਠਾਕੁਰੈ ਸਭ ਕਹਤੀ ਮੇਰਾ, ਜਿਸੈ ਸਿੰਗਾਰੇ ਨਾਨਕਾ ਤਿਸ ਸੁਖੈ ਬਸੇਰਾ। ਸਗਲੀ ਦਾਸੀ ਠਾਕੁਰੈ ਸਭ ਕਹਤੀ ਮੇਰਾ, ਜਿਸੈ ਸਿੰਗਾਰੇ ਨਾਨਕਾ ਤਿਸ ਸੁਖੈ ਬਸੇਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਨਹੀਂ ਕਿਛ ਹੋ ਨਹੀਂ ਕਿਛ ਆਹੇ ਨ ਮੋਰਾ, ਅਵਸਰ ਲੱਜਾ ਰਾਖ ਲਿਓ ਸਦਨਾ ਜਨ ਤੋਰਾ। ਜੇਤਾ ਜੀਉ ਪਿੰਡ ਸਭ ਤੇਰਾ, ਤੂੰ ਅੰਤਰਜਾਮੀ ਪੁਰਖ ਭਗਵਾਨ। ਦਾਸਨ ਦਾਸ ਕਹਿ ਜਨ ਨਾਨਕ, ਜਿਹਾ ਤੂੰ ਕਰਾਏ ਹੈ ਤੇਹਾ ਹਉ ਕਰੀ ਵਖਿਆਨ। ਸੋ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਬਾਤ ਸਤਿਗੁਰਾਂ ਨੇ ਬਖਸ਼ਿਸ਼ ਕੀਤੀ ਹੈ। ਕਾਫੀ ਦਾ ਪੰਦਰਵਾਂ ਸ਼ਬਦ ਲੜੀਵਾਰ ਦਾ ਆਸਾ ਰਾਗ ਦਾ ਇੱਕ ਸੌ ਸਤਾਰਾਂ ਨੰਬਰ ਸ਼ਬਦ ਜੋ ਕਿ ਚਾਰ ਸੌ ਅੰਗ ਤੇ ਸੁਸ਼ੋਭਿਤ ਹੈ। ਜੀ ਪ੍ਰਾਣ ਮੇਰਾ ਧਨੋ ਸਾਹਿਬ ਕੀ ਮਨੀਆ। ਕਹਿੰਦੇ ਮੇਰਾ ਜੀ ਤੇ ਪ੍ਰਾਣ ਜਿੰਦ ਤੇ ਇਹ ਸਰੀਰ ਮੇਰੇ ਸਾਹਿਬ ਦੀਆਂ ਨੇ, ਭਾਵ ਮਾਲਕ ਨੇ ਮੈਨੂੰ ਸਭ ਕੁਝ ਬਖਸ਼ਿਸ਼ ਕੀਤਾ। ਮਣੀਆਂ ਮੈਂ ਉਹਦੀ ਮੰਨਦੀ ਹਾਂ, ਉਹਦੀ ਚੇਰਲੀ ਹਾਂ, ਚੇਰੀ ਭਾਵ ਦਾਸੀ ਹਾਂ। ਨਾਮ ਜਿਸੈ ਕੇ ਉਜਲੀ ਤਿਸ ਦਾਸੀ ਗਣੀਆਂ। ਜਿਹਦੇ ਹਿਰਦੇ ਵਿੱਚ ਨਾਮ ਉਜਲਾ ਹੈ, ਭਾਵ ਨਾਮ ਹਿਰਦੇ ਵਿੱਚ ਵਸ ਗਿਆ, ਅੱਠੋਂ ਪਹਿਰ ਨਾਮ ਧਿਆਉਂਦਾ ਹੈ, ਕਹਿੰਦੇ ਇੰਜ ਸਮਝੋ ਉਹ ਦਾਸੀਆਂ 'ਚ ਗਿਣਿਆ ਜਾਂਦਾ ਹੈ, ਸਭ ਤੋਂ ਉੱਤਮ ਭਗਤ ਗਿਣਿਆ ਜਾਂਦਾ। ਰਹਾਉ ਵਿਸ਼ਰਾਮ ਦੇ ਕੇ ਕੇਂਦਰੀ ਭਾਵ ਸਮਝਾਉਂਦੇ ਨੇ। ਆਸਾ ਮਹੱਲਾ ਪੰਜਵਾਂ। ਜਾਪ ਕੀ ਜਾ ਪ੍ਰਭ ਕੀ ਹਉ ਚੇਰਲੀ ਸੋ ਸਭ ਤੇ ਉੱਚਾ। ਕਹਿੰਦੇ ਮੈਂ ਉਸ ਪ੍ਰਮਾਤਮਾ ਦੀ ਚੇਰੀ ਭਾਵ ਚੇਲੀ ਹਾਂ, ਉਸ ਪ੍ਰਮਾਤਮਾ ਦਾ ਨੌਕਰ ਹਾਂ ਜੋ ਸਾਰਿਆਂ ਤੋਂ ਉੱਚਾ ਹੀ ਹੈ, ਸਭ ਤੋਂ ਉੱਚਾ ਹੈ। ਸੋ ਦਰ ਤੇਰਾ ਕੇਹਾ ਸੋ ਘਰ ਕੇਹਾ ਜਿਤ ਬੈ ਸਰਬ ਸਮਾਲੇ। ਬਹੁਤ ਵੱਡਾ ਹੈ ਤੂੰ, ਤੁਧ ਜੇਵਡੇ ਵਰਨਾ ਕੋਈ ਤੇਰੇ ਵਰਗਾ ਕੋਈ ਨਹੀਂ, ਇਸ ਲਈ ਮੈਂ ਤੇਰੀ ਦਾਸੀ ਆ। ਸਭ ਕਿਛ ਤਾ ਕਾ ਕਾਂਢੀਐ ਥੋਰਾ ਅਰ ਮੂਚਾ। ਕਹਿੰਦੇ ਜੋ ਕੁਝ ਹੈ ਸਾਰਾ ਕੁਝ ਉਸ ਪ੍ਰਮਾਤਮਾ ਦਾ ਗੰਢਿਆ ਹੋਇਆ ਹੈ, ਚਾਹੇ ਥੋੜਾ ਹੈ ਚਾਹੇ ਬਹੁਤਾ ਹੈ, ਚਾਹੇ ਉੱਤਮ ਹੈ ਚਾਹੇ ਨੀਚ ਹੈ, ਸਭ ਕੁਝ ਪ੍ਰਮਾਤਮਾ ਦਾ ਹੈ। ਜੀ ਪ੍ਰਾਣ ਮੇਰਾ ਧਨੋ ਸਾਹਿਬ ਕੀ ਮਣੀਆ, ਨਾਮ ਜਿਸੈ ਕੇ ਊਜਲੀ ਤਿਸ ਦਾਸੀ ਗਣੀਐ। ਰਹਾਉ। ਕਹਿੰਦੇ ਭਾਈ ਮੇਰਾ ਜੀ, ਜਿੰਦ, ਪ੍ਰਾਣ, ਪੰਜ ਭੂਤ, ਸਰੀਰ ਸਭ ਕੁਝ ਉਸ ਪ੍ਰਮਾਤਮਾ ਦਾ ਦਿੱਤਾ ਹੈ। ਉਹਦੀ ਮੈਂ ਧਣੀ, ਉਹ ਮੇਰਾ ਧਣੀ ਹੈ, ਮਾਲਕ ਹੈ, ਤੇ ਮੈਂ ਉਹਦੇ ਨਾਮ, ਜਿਹਦੇ ਨਾਮ ਹਿਰਦੇ ਵਿੱਚ ਵਸ ਗਿਆ, ਉਹ ਸਭ ਤੋਂ ਸ੍ਰੇਸ਼ਟ ਗਿਣਿਆ ਜਾਂਦਾ, ਇਸ ਲਈ ਮੈਂ ਉਹਦੀ ਦਾਸੀ ਬਣੀ ਹੋਈ ਹਾਂ। ਰਹਾਉ। ਵੇ ਪਰਵਾਹੋ ਆਨੰਦ ਮੈਂ ਨਾਉ ਮਾਨਕ ਹੀਰਾ। ਵੇ ਪ੍ਰਵਾਹੋ, ਉਹ ਪ੍ਰਮਾਤਮਾ ਐਸਾ ਹੈ, ਵੇ ਪ੍ਰਵਾਹ ਹੈ, ਆਨੰਦਮਈ ਹੈ, ਮੈਂ ਆਨੰਦਮਈ ਚ ਰਹਿੰਦਾ ਹੈ, ਤੇ ਨਾਉ ਮਾਨਕ ਹੀਰਾ, ਕਹਿੰਦੇ ਮੈਂ ਉਹਦੇ ਨਾਮ ਦਾ ਨਾਮ ਮਾਨਕ ਰੂਪੀ ਹੀਰਾ ਮੰਨਣਾ ਕਰਦਾ। ਰਜੀ ਧਾਈ ਸਦਾ ਸੁਖ ਜਾ ਕਾ ਤੂੰ ਮੀਰਾ। ਰਜੀ ਧਾਈ ਹੈ ਮਹਾਰਾਜ, ਜਿਨ੍ਹਾਂ ਦਾ ਤੂੰ ਪਾਤਸ਼ਾਹ ਹੈ, ਉਹਨਾਂ ਦੀ ਕੀ ਬਿਰਤੀ ਸੰਸਾਰ ਦੇ ਪਦਾਰਥਾਂ ਵੱਲੋਂ ਦੌੜਨ ਵੱਲੋਂ ਰੱਜ ਗਈ ਹੈ, ਭਾਵ ਉਹ ਹਮੇਸ਼ਾ ਲਈ ਸੁਖੀ ਹੋ ਗਏ ਨੇ ਜਿਹੜਾ ਤੂੰ ਮਾਲਕ ਹੈ। ਸਖੀ ਸਹੇਰੀ ਸੰਗ ਕੀ ਸੁਮਤ ਦ੍ਰਿੜਾਵੋ। ਕਹਿੰਦੇ ਭਾਈ ਮੇਰੇ ਸਾਥ ਦੀਆਂ ਸ਼ਰਧਾ ਵਾਲੀਆਂ ਸਖੀਆਂ ਸਹੇਲੀਆਂ ਤੇ ਭਗਤੀ ਵਾਲੀਆਂ ਨੇ ਇਹ ਮੈਨੂੰ ਦ੍ਰਿੜ ਕੀਤਾ ਹੈ ਭਾਈ ਕਿ ਇਹ ਸ੍ਰੇਸ਼ਟ ਮਤ ਦ੍ਰਿੜ ਕਰਾਉਂਦੀਆਂ ਹਨ। ਕਿ ਅਗਲੀ ਪੰਕਤੀ 'ਚ ਕਲੀਅਰ ਕਰਦੇ ਨੇ, ਸੇਵ ਹੋ ਸਾਧੂ ਭਾਉ ਕਰ ਤਉ ਹਰ ਨਿਧ ਪਾਵੋ। ਵੀ ਇਹ ਦ੍ਰਿੜ ਕਰਵਾਉਂਦੀਆਂ ਨੇ ਭਾਈ ਸੇਵਾ ਕਰਨੀ ਕਰੋ ਭਗਤ ਜਨਾਂ ਦੀ, ਪ੍ਰੇਮਾ ਭਗਤੀ ਕਰਨੀ ਕਰੋ ਉਸ ਪ੍ਰਮਾਤਮਾ ਦੀ, ਮਹਾਤਮਾ ਜਨਾਂ ਦੀ ਸੇਵਾ ਕਰਨੀ ਕਰੋ, ਜਿਹਨੂੰ ਸਤਿਗੁਰੂ ਕਹਿੰਦੇ ਨੇ ਸਤਿਗੁਰੂ ਕੀ ਸੇਵਾ ਸਫਲ ਹੈ, ਤੇ ਫਿਰ ਨੌ ਨਿਧੀਆਂ ਅਠਾਰਾਂ ਸਿੱਧੀਆਂ ਦੇ ਖਜ਼ਾਨੇ ਪਾ ਲਈਦੇ ਨੇ। ਸਗਲੀ ਦਾਸੀ ਠਾਕੁਰ ਸਭ ਕਹਤੀ ਮੇਰਾ। ਮੇਰੇ ਸਤਿਗੁਰੂ ਸਾਰੀਆਂ ਸਖੀਆਂ ਸਹੇਲੀਆਂ ਇਹ ਮੇਰੇ ਪ੍ਰਮਾਤਮਾ ਪਰਮੇਸ਼ਰ ਤੇਰੀਆਂ ਦਾਸੀਆਂ ਨੇ, ਸਾਰੀਆਂ ਹੀ ਮੇਰਾ ਆਪਣਾ ਕਹਿੰਦੀਆਂ ਨੇ ਵੀ ਪ੍ਰਮਾਤਮਾ ਮੇਰਾ ਹੈ। ਜਿਸ ਸਿੰਗਾਰੇ ਨਾਨਕਾ ਤਿਸ ਸੁਖੈ ਬਸੇਰਾ। ਪਰ ਜਿਹਨੂੰ ਤੂੰ ਸ਼ਿੰਗਾਰਦਾ ਹੈ ਉਹ ਸੁੱਖ ਦੇ ਵਿੱਚ ਵਸਦਾ ਹੈ, ਉਹ ਹਮੇਸ਼ਾ ਆਨੰਦਮਈ ਰਹਿੰਦਾ ਹੈ। ਜਿਹਨੂੰ ਤੂੰ ਸਵਾਰਨਾ ਕਰਦਾ ਹੈ, ਭਾਵ ਜਿਹਦੇ ਤੇ ਤੂੰ ਕਿਰਪਾ ਕਰਦਾ, ਉਹ ਹਮੇਸ਼ਾ ਆਨੰਦਮਈ ਸੁਖਮਈ ਵਸਦਾ ਹੈ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਜੇ ਕੋਈ ਗੱਲ ਚੰਗੀ ਲੱਗੀ ਤਾਂ ਸ੍ਰੀ ਗੁਰੂ ਨਾਨਕ ਸਾਹਿਬ ਜੀ ਦੇ ਦਰਬਾਰ ਦੀ ਜਾਣ ਕੇ ਪੱਲੇ ਬੰਨ੍ਹਣਾ, ਅਮਲ ਕਰਨਾ, ਦਿਓ ਸੀਸ, ਕਰੋ ਅਰਦਾਸ, ਅੱਗੇ ਤੋਂ katha ਵਿਚਾਰਾਂ ਕਰਨ ਦੀ ਜਾਚ ਆ ਜਾਵੇ। ਲੇਖੈ ਕਤੈ ਨਾ ਛੁੱਟੀਐ, ਖਿਨ ਖਿਨ ਭੂਲਣ ਹਾਰ ਬਖਸ਼ਣ ਹਾਰ ਬਖਸ਼ ਲੈ ਨਾਨਕ ਪਾਰ ਉਤਾਰ। ਦਿਓ ਸੱਜਣ ਸੀਸੜੀਆਂ ਜੋ ਹੋਵੈ ਸਾਹਿਬ ਸੇ ਮਿਲ ਗੱਜ ਵੱਜ ਕੇ ਫਤਿਹ ਦਾ ਜਵਾਬ ਫਤਿਹ ਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।